ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਪਾਗਲਪਨ ਲੱਗਦਾ ਹੈ। ਬੇਈਮਾਨਾਂ ਦੀ ਭੀੜ ਵਿੱਚ ਇਤਨਾ ਇਮਾਨਦਾਰ ਹੋ ਜਾਣਾ ਵੀ ਕਠਿਨਾਈ ਹੈ, ਕਠਿਨਾਈ ਹੈ। ਮੂਰਖਾਂ ਦੀ ਇਸ ਲੰਬੀ ਚੌੜੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ, ਇਹ ਵੀ ਮੈਨੂੰ ਮੂੜਤਾ ਲੱਗਦੀ ਹੈ। ਮੈਂ ਰਾਤ ਅਰਜ਼ ਕੀਤੀ ਸੀ ਨਾ, ਮਹਾਤਮਾ ਬੁੱਧ ਨੇ ਆਨੰਦ ਨੂੰ ਕਿਹਾ ਸੀ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ। ਇਹ ਵੀ ਮੈਂ ਅਰਜ਼ ਕਰਦਾ, ਚੋਰਾਂ ਦੀ ਭੀੜ ਹੋਵੇਗੀ, ਬੇਈਮਾਨਾਂ ਦੀ ਭੀੜ ਹੋਵੇਗੀ, ਝੂਠਿਆਂ ਦੀ ਭੀੜ ਹੋਵੇਗੀ, ਭਗਤਾਂ ਦੀ ਕਦੀ ਭੀੜ ਨਹੀਂ ਆਉਂਦੀ। हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਇਹ ਤਾਂ ਕਦੀ ਕਦਾਈ ਕੋਈ ਐਸਾ ਫੁੱਲ ਖਿੜਦਾ ਹੈ ਜੋ ਮਨੁੱਖਤਾ ਨੂੰ ਮੁਅੱਤਰ ਕਰ ਦਿੰਦਾ ਹੈ। ਭੀੜ ਤੇ ਹਮੇਸ਼ਾ ਦੁਸ਼ਟਾਂ ਦੀ ਆਉਂਦੀ ਹੈ, ਭੀੜ ਤੇ ਹਮੇਸ਼ਾ ਬੇਈਮਾਨਾਂ ਦੀ ਆਉਂਦੀ ਹੈ, ਭੀੜ ਹਮੇਸ਼ਾ ਕਠੋਰ ਬੰਦਿਆਂ ਦੀ ਆਉਂਦੀ ਹੈ, ਲੋਭੀਆਂ ਦੀ ਆਉਂਦੀ ਹੈ। ਸੰਤਾਂ ਦੀ ਭੀੜ ਨਹੀਂ ਆਉਂਦੀ, ਸੰਤ ਤੇ ਕੋਈ ਇੱਕ ਇੱਕ ਆਉਂਦਾ, ਹਰ ਸ਼ਹਿਰ ਦੇ ਸੰਤ ਵੀ ਨਹੀਂ ਆਉਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਚੰਦਨ ਤਰ ਨਾ ਬਨ ਬਨ, ਸਾਧ ਨਾ ਪੁਰ ਪੁਰ ਮਾਹਿ। ਸਾਰ ਕਿਤਾਵਲੀ ਦਾ ਕਰਤਾ ਕਹਿੰਦਾ, ਚੰਦਨ ਦਾ ਬੂਟਾ ਹਰ ਜੰਗਲ ਦੇ ਚ ਨਹੀਂ ਆਉਂਦਾ, ਰੱਬ ਨਾਲ ਜੁੜੀ ਹੋਈ ਆਤਮਾ ਹਰ ਸ਼ਹਿਰ ਦੇ ਚ ਨਹੀਂ ਆਉਂਦੀ, ਨਹੀਂ ਆਉਂਦੀ, ਕਿਧਰੇ ਕਿਧਰੇ ਆਉਂਦੀ ਔਰ ਹੁੰਦੀ ਹੈ ਤੇ ਉਹਦੀ ਸਮਝ ਨਹੀਂ ਪੈਂਦੀ। ਸੰਤ ਨੂੰ ਸੰਤ ਹੀ ਸਮਝੇਗਾ।